ਬ੍ਰੈਂਪਟਨ ਈਸਟ ਦੇ ਲੋਕ ਰਹਿੰਦੇ ਨੇ, ਮੈਂ ਲੋਕਾਂ ਕੋਲ ਵੈਸੇ ਮਿਲਣ ਜਾਂਦਾ ਤਾਂ ਮੋਸਟ ਪੀਪਲ ਨੋ ਮੀ। ਸੋ ਇਸ ਕਰਕੇ ਆਪਾਂ ਨੋਮੀਨੇਸ਼ਨ ਵੀ ਜਿੱਤਾਂਗੇ ਤੇ ਇਲੈਕਸ਼ਨ ਵੀ ਜਿੱਤਾਂਗੇ। ਅੱਜ ਦੇ ਹਾਲਾਤ canada ਦੇ ਬਣੇ ਹੋਏ, ਇਸੇ ਕਰਕੇ ਆਈ ਜੰਪ ਮਾਈਸੈਲਫ ਕਿ ਆਪਾਂ ਇੱਕ ਮੈਂਬਰ ਆਫ ਪਾਰਲੀਮੈਂਟ ਬਣ ਕੇ ਲੋਕਾਂ ਦੇ ਨਾਲ ਮਿਲ ਕੇ ਕੰਮ ਕਰੀਏ, ਲੋਕਾਂ ਦੇ ਜਿਹੜੇ ਇਸ਼ੂ ਹੈ ਉਹਨਾਂ ਦੇ ਉੱਤੇ ਕੰਮ ਕਰੀਏ, ਨਾ ਕਿ ਅਸੀਂ ਇੱਕ ਵਾਰੀ ਜਿੱਤ ਕੇ ਮੁੜ ਕੇ ਚਾਰ ਸਾਲ ਬਾਅਦ ਫੇਰ ਲੱਭੀਏ ਲੋਕਾਂ ਨੂੰ, ਫੇਰ ਜਾ ਕੇ ਦੇਖੀਏ। It's better ਅੱਜ ਵੀ ਕੰਮ ਕਰੋ, ਜਿੱਤ ਕੇ ਵੀ ਕੰਮ ਕਰੋ। ਜਿੰਨਾ ਚਿਰ ਕਾਨੂੰਨ ਨਹੀਂ ਚੇਂਜ ਹੁੰਦੇ, ਉਨਾ ਚਿਰ ਕ੍ਰਿਮੀਨਲ ਸੜਕਾਂ ਤੇ ਘੁੰਮਣਗੇ। ਕੋਈ ਫੜਿਆ ਜਾਂਦਾ, ਪੁਲਿਸ ਫੜ ਕੇ ਜੇਲ੍ਹ 'ਚ ਲੈ ਕੇ ਜਾਂਦੀ ਹੈ, ਦੂਜੇ ਦਿਨ ਉਹਨਾਂ ਦੀ ਬੇਲ ਹੋ ਜਾਂਦੀ ਹੈ।
ਔਰ ਫੋਟੋਆਂ ਵੀ ਪਾਉਂਦੇ ਆ ਪੁਲਿਸ ਦੀਆਂ ਗੱਡੀਆਂ 'ਚ ਬਹਿ ਬਹਿ ਕੇ।
ਫੋਟੋ ਫੋਟੋਆਂ ਪਾਉਂਦੇ ਨੇ ਕਿ ਮੈਂ ਬਾਹਰ ਆ ਗਿਆ। ਫਿਰ ਉਹ ਦੂਸਰੇ ਜਿਹੜੇ ਕ੍ਰਿਮੀਨਲ ਬੈਠੇ ਨੇ, ਜਿਹੜਾ ਨਹੀਂ ਵੀ ਕ੍ਰਾਈਮ ਕਰਦਾ, ਉਹ ਵੀ ਕਹਿੰਦਾ ਯਾਰ ਦੂਸਰੇ ਦਾ ਮੇਰੀ ਬੇਲ ਹੋ ਜਾਂਦੀ ਆ। canada ਪਹਿਲਾਂ ਵਾਲਾ ਹੈ ਹੀ ਨਹੀਂ। canada ਨੂੰ ਬੈਕ ਔਨ ਟਰੈਕ ਪਾਉਣ ਲਈ, ਦੁਬਾਰਾ ਫਿਰ ਜਿਹੜਾ ਪਹਿਲਾਂ ਵਾਲਾ canada ਲੈ ਕੇ ਆਉਣ ਲਈ ਸਾਨੂੰ ਪੀਅਰ ਪੋਲੀਵਰ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਪਏਗਾ। ਨੋਮੀਨੇਸ਼ਨ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਂਬਰਸ਼ਿਪ ਸਾਈਨ ਕਰੋ। ਨੋਮੀਨੇਸ਼ਨ ਜਿੱਤ ਕੇ ਫਿਰ ਜਦੋਂ ਇਲੈਕਸ਼ਨ ਦੇ ਵਿੱਚ ਮੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਓ, ਮੈਂ ਤੁਹਾਡੇ ਕੋਲ ਆਵਾਂਗਾ ਜਿੱਥੇ ਤੁਹਾਨੂੰ ਮੇਰੀ ਲੋੜ ਹੋਏਗੀ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇੱਕ ਵਾਰੀ ਫੇਰ ਅਸੀਂ ਬੌਬ ਦੋਸਾਂਝ ਜੀ ਦਾ ਜਿਹੜਾ ਨੋਮੀਨੇਸ਼ਨ ਜਿਹੜੀ ਪ੍ਰਕਿਰਿਆ ਹੁੰਦੀ ਆ ਉਹਦੇ ਵਿੱਚ ਇੱਥੇ ਮੌਜੂਦ ਆ ਅੱਜ ਬੌਬ ਜੀ ਕੰਨੀਓ। ਸੋ ਬੌਬ ਜੀ, ਕਿੱਦਾਂ ਚੱਲ ਰਿਹਾ ਜੀ ਮਾਹੌਲ? ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਭਿੰਦਰ ਜੀ, ਸਤਿ ਸ਼੍ਰੀ ਅਕਾਲ। ਤੇ ਬਹੁਤ ਵਧੀਆ, ਕਮਿਊਨਿਟੀ ਦਾ ਬਹੁਤ ਭਰਵਾਂ ਹੁੰਗਾਰਾ, ਸਪੈਸ਼ਲੀ ਬ੍ਰੈਂਪਟਨ ਈਸਟ ਦੇ ਲੋਕ ਰਹਿੰਦੇ ਨੇ। ਮੈਂ ਲੋਕਾਂ ਕੋਲ ਵੈਸੇ ਮਿਲਣ ਜਾਂਦਾ ਤਾਂ ਮੋਸਟ ਪੀਪਲ ਨੋ ਮੀ। ਸੋ ਇਸ ਕਰਕੇ ਆਪਾਂ ਨੋਮੀਨੇਸ਼ਨ ਵੀ ਜਿੱਤਾਂਗੇ ਤੇ ਇਲੈਕਸ਼ਨ ਵੀ ਜਿੱਤਾਂਗੇ।
ਕਿਉਂਕਿ ਤੁਹਾਨੂੰ ਇਹ ਤਾਂ ਨਾ ਜਾਣਨ ਵਾਲੀ ਤਾਂ ਗੱਲ ਹੀ ਹੈ ਨਹੀਂ, ਕਿਉਂਕਿ ਬੌਬ ਦੋਸਾਂਝ ਪਹਿਲਾਂ ਇਹਨਾਂ ਵੀਹ ਸਾਲ ਹੋ ਗਏ ਮੀਡੀਆ ਦੇ ਵਿੱਚ, ਫਿਰ ਮੇਅਰ ਦੀ ਆਪਾਂ ਇਲੈਕਸ਼ਨ ਜੁੜੇ ਔਰ ਥਾਂ ਥਾਂ ਤੇ ਹਰ ਵਾਰੀ ਤੁਸੀਂ ਜਾਂਦੇ ਹੋ, ਕਮਿਊਨਿਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਹੋ, ਕਿਉਂਕਿ ਲੋਕਾਂ ਨੂੰ ਕੀ ਚਾਹੀਦਾ ਹੁੰਦਾ ਕਿ ਇਹੋ ਜਿਹਾ ਬੰਦਾ ਜਿਹੜਾ ਸਾਡੇ ਨਾਲ ਹਰ ਵਕਤ ਖੜੇ।
ਹਾਂ ਹਾਂ ਹਰ ਵਕਤ ਖੜੇ। ਯਾ, that's right, ਯਾ ਯਾ।
ਹਾਂਜੀ, ਤੇ ਤੁਹਾਡਾ ਉਹਦੇ 'ਚ ਇਸ ਗੱਲੋਂ ਤੁਸੀਂ ਭਰਪੂਰ ਹੋ ਵੀ ਜਿੱਥੇ ਵੀ ਆਪਣਾ ਕੋਈ ਪ੍ਰੋਗਰਾਮ ਹੁੰਦਾ ਆਪਾਂ ਜਾਣਾ ਹੀ ਜਾਣਾ, ਕੋਈ ਦੁੱਖ ਸੁੱਖ ਹਰ ਜਗ੍ਹਾ ਜਾਣੇ ਹੀ ਜਾਂਦੇ ਹੋ।
ਦੇਖੋ, ਇਸੇ ਕਰਕੇ ਤਾਂ ਮੈਂ ਦੇਖਦੇ ਹਾਂ ਵੀ ਜਿਹੜੇ ਜਿਹੜੇ ਕੰਮ ਨਹੀਂ ਹੋ ਰਹੇ ਪਿੱਛੇ, ਉਹ ਮੈਂ ਉਹਨਾਂ ਨੂੰ ਵਧੀਆ ਕਰ ਸਕਦਾ, ਠੀਕ ਹੈ ਨਾ? ਇਸ ਕਰਕੇ ਜੋ ਅੱਜ ਦੇ ਹਾਲਾਤ canada ਦੇ ਬਣੇ ਹੋਏ, ਇਸੇ ਕਰਕੇ ਆਈ ਜੰਪ ਮਾਈਸੈਲਫ ਕਿ ਆਪਾਂ ਇੱਕ ਮੈਂਬਰ ਆਫ ਪਾਰਲੀਮੈਂਟ ਬਣ ਕੇ ਲੋਕਾਂ ਦੇ ਨਾਲ ਮਿਲ ਕੇ ਕੰਮ ਕਰੀਏ, ਲੋਕਾਂ ਦੇ ਜਿਹੜੇ ਇਸ਼ੂ ਹੈ ਉਹਨਾਂ ਦੇ ਉੱਤੇ ਕੰਮ ਕਰੀਏ, ਨਾ ਕਿ ਅਸੀਂ ਇੱਕ ਵਾਰੀ ਜਿੱਤ ਕੇ ਮੁੜ ਕੇ ਚਾਰ ਸਾਲ ਬਾਅਦ ਫੇਰ ਲੱਭੀਏ ਲੋਕਾਂ ਨੂੰ, ਫੇਰ ਜਾ ਕੇ ਦੇਖੀਏ। It's better ਅੱਜ ਵੀ ਕੰਮ ਕਰੋ, ਜਿੱਤ ਕੇ ਵੀ ਕੰਮ ਕਰੋ।
ਤੇ ਜੇ ਬਾਬੂ ਜੀ ਆਪਾਂ ਗੱਲ ਦੇਖੀ ਜਾਵੇ ਪਿੱਛੇ ਜੇ ਤੁਹਾਨੂੰ ਪਤਾ ਹਾਲਾਤ ਕੋਈ ਆਪਣੇ ਬਾਹਲੇ ਚੰਗੇ ਨਹੀਂ ਹੈ, ਆਪਾਂ ਠੀਕ ਆ, ਲੋਕ ਕਹਿੰਦੇ ਆ ਜੀ ਤੁਸੀਂ ਮਤਲਬ ਬਦਨਾਮ ਕਰਦੇ ਹੋ, ਆਪਾਂ ਬਦਨਾਮ ਨਹੀਂ, ਜੋ ਰਿਐਲਿਟੀ ਉਹੀ ਪੇਸ਼ ਕਰਦੇ ਹਾਂ।
ਹਾਂ ਹਾਂ
ਹਾਲਾਤ ਬਾਹਲੇ ਚੰਗੇ ਨਹੀਂ ਹੈ ਵੀ ਜੇ ਤੁਹਾਨੂੰ ਪਬਲਿਕ ਮੌਕਾ ਦਿੰਦੀ ਹੈ, ਤੁਸੀਂ ਚੁਣ ਕੇ ਜਾਂਦੇ ਹੋ, ਜਿਹੜੇ ਪਹਿਲ ਦੇ ਆਧਾਰ ਤੇ ਜਿਵੇਂ ਗੋਲੀਆਂ ਚੱਲਣ ਲੱਗ ਪਈਆਂ ਨੇ, ਫਰੌਤੀਆਂ ਮੰਗੀਆਂ ਜਾ ਰਹੀਆਂ, ਫੜ ਜਿਹੜੀ ਫੜੋ ਫਰੋਤ ਵੀ ਹੋ ਰਹੀ ਹੈ, ਪਰ ਉਹਦੇ ਬਾਰੇ ਕੀ ਕਹਿਣਾ ਚਾਹੋ?
ਯਾ।
ਦੇਖੋ, ਜੋ ਅੱਜ ਦੇ ਹਾਲਾਤ ਨੇ ਉਹ ਸਾਰਿਆਂ ਸਾਹਮਣੇ ਨੇ। ਇਸੇ ਕਰਕੇ ਸਾਡੇ ਲੀਡਰ ਪੀਅਰ ਪੋਲੀਵਰ ਨੇ ਗੱਲ ਕਹੀ ਹੈ ਕਿ ਜੇਲ੍ਹ ਹੋਏਗੀ, ਬੇਲ ਨਹੀਂ ਹੋਏਗੀ। ਜਿੰਨਾ ਚਿਰ ਕਾਨੂੰਨ ਨਹੀਂ ਚੇਂਜ ਹੁੰਦੇ, ਉਨਾ ਚਿਰ ਕ੍ਰਿਮੀਨਲ ਸੜਕਾਂ ਤੇ ਘੁੰਮਣਗੇ। ਕੋਈ ਫੜਿਆ ਜਾਂਦਾ, ਪੁਲਿਸ ਫੜ ਕੇ ਜੇਲ੍ਹ 'ਚ ਲੈ ਕੇ ਜਾਂਦੀ ਹੈ, ਦੂਜੇ ਦਿਨ ਉਹਨਾਂ ਦੀ ਬੇਲ ਹੋ ਜਾਂਦੀ ਹੈ।
ਔਰ ਫੋਟੋਆਂ ਵੀ ਪਾਉਂਦੇ ਆ ਪੁਲਿਸ ਦੀਆਂ ਗੱਡੀਆਂ 'ਚ ਬਹਿ ਬਹਿ ਕੇ।
ਫੋਟੋ ਫੋਟੋਆਂ ਪਾਉਂਦੇ ਨੇ ਕਿ ਮੈਂ ਬਾਹਰ ਆ ਗਿਆ। ਫਿਰ ਉਹ ਦੂਸਰੇ ਜਿਹੜੇ ਕ੍ਰਿਮੀਨਲ ਬੈਠੇ ਨੇ, ਜਿਹੜਾ ਨਹੀਂ ਵੀ ਕ੍ਰਾਈਮ ਕਰਦਾ, ਉਹ ਵੀ ਕਹਿੰਦਾ ਯਾਰ ਦੂਸਰੇ ਦਾ ਮੇਰੀ ਬੇਲ ਹੋ ਜਾਂਦੀ ਆ। ਸੋ ਕ੍ਰਾਈਮ ਨੂੰ ਠੱਲ ਪਾਉਣ ਲਈ ਸਾਨੂੰ ਚੇਂਜ ਦੀ ਲੋੜ ਹੈ।
ਸਖਤ ਕਾਨੂੰਨ
ਸਖਤ ਕਾਨੂੰਨ ਬਣਾਉਣੇ ਪੈਣਗੇ, ਸਖਤ ਕਾਨੂੰਨ ਬਣਾਉਣੇ ਪੈਣਗੇ, ਉਹਦੀ ਸਾਨੂੰ ਚੇਂਜ ਕਰਨੀ ਪੈਣੀ ਹੈ, ਸਾਨੂੰ ਸਰਕਾਰ ਚੇਂਜ ਕਰਨੀ ਪਏਗੀ। ਜਿੰਨਾ ਚਿਰ ਕਾਨੂੰਨ ਸਖਤ ਨਹੀਂ ਹੁੰਦੇ, canada ਪਹਿਲਾਂ ਰਿਹਾ ਹੀ ਨਹੀਂ, canada ਪਹਿਲਾਂ ਵਾਲਾ ਹੈ ਹੀ ਨਹੀਂ।
ਨਾ,
canada ਨੂੰ ਬੈਕ ਔਨ ਟਰੈਕ ਪਾਉਣ ਲਈ, ਦੁਬਾਰਾ ਫਿਰ ਜਿਹੜਾ ਪਹਿਲਾਂ ਵਾਲਾ canada ਲੈ ਕੇ ਆਉਣ ਲਈ ਸਾਨੂੰ ਪੀਅਰ ਪੋਲੀਵਰ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਪਏਗਾ।
ਕਿਉਂਕਿ ਉਹ ਵੀ ਦਿਨ ਸੀ ਜੀ, ਸ਼ਾਇਦ ਤੁਸੀਂ ਸਾਡੇ ਨਾਲੋਂ ਪਹਿਲਾਂ ਆਏ ਆ, ਵੀਹ ਸਾਲ ਮੈਨੂੰ ਹੋ ਗਏ, ਤੁਹਾਨੂੰ ਤਾਂ ਤੀਹ ਪੈਂਤੀ ਸਾਲ ਹੋ ਗਏ, ਵੀ ਅਸੀਂ ਗੱਡੀਆਂ ਖੁੱਲੀਆਂ ਛੱਡ ਜਾਂਦੇ ਦੂਜੀਆਂ।
ਯਾ that's right, ਯਾ
ਹੁਣ ਤਾਂ ਮੈਨੂੰ ਲੱਗਦਾ ਘਰੇ ਹੀ ਗੱਡੀ, ਹੁਣ ਤਾਂ ਲੋਕ ਘਰੇ ਰਾਤ ਨੂੰ ਸੁੱਤੇ ਪਏ ਨਹੀਂ ਛੱਡਦੇ, ਕਹਿੰਦੇ ਦੇਖੋ ਵੀਡੀਓ ਕੈਸੀਆਂ ਕੈਸੀਆਂ ਆ ਰਹੀਆਂ ਜੀ।
ਕੁਛ ਨਹੀਂ ਸੀ, ਘਰ ਵੀ ਖੁੱਲੇ ਹੁੰਦੇ, ਘਰ ਘਰ ਵੀ ਖੁੱਲੇ ਹੁੰਦੇ। ਹੁਣ ਤਾਂ ਸਵੇਰ ਸਵੇਰੇ ਸਾਡੇ ਘਰ ਭੰਨੇ ਜਾ ਰਹੇ ਨੇ।
ਹੂੰ
ਲੋਕੀ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਦੇਖਦੇ ਨੇ ਕਿ ਮੇਰੀ ਕਾਰ ਬਾਹਰ ਹੈਗੀ ਕਿ ਨਹੀਂ, ਫਿਰ ਘਰ ਭੰਨ ਕੇ ਚਾਬੀਆਂ ਲੱਭ ਰਹੇ ਨੇ, ਕਿਹੜਾ ਕੀ ਹੋ ਗਿਆ, ਕੀ ਬਣ ਗਿਆ।
ਕਾਰੋਬਾਰ ਮਤਲਬ ਅਸੀਂ ਪਿੱਛੋਂ ਜਿਹੜਾ ਮਾਹੌਲ ਸੀ ਉੱਥੋਂ ਇੱਥੇ ਆਏ ਜੀ, ਹੁਣ ਇੱਥੋਂ ਅਸੀਂ ਦੱਸੋ ਕਿਹੜੇ ਸਪੇਸ ਤੇ ਚਲੇ ਜਾਈਏ?
ਹਾਂ, ਯਾ that's right. ਕਿਤੇ ਨਹੀਂ ਜਾਣਾ, ਆਪਾਂ ਆਪਣੇ ਮੁਲਕ ਨੂੰ ਸੁਧਾਰਨਾ।
ਹੂੰ
ਸੋ ਇਸ ਕਰਕੇ ਮੈਂ ਬ੍ਰੈਂਪਟਨ ਈਸਟ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਕਹਿੰਦਾ ਕਿ ਨੋਮੀਨੇਸ਼ਨ ਦੇ ਵਿੱਚ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਂਬਰਸ਼ਿਪ ਸਾਈਨ ਕਰੋ। ਨੋਮੀਨੇਸ਼ਨ ਜਿੱਤ ਕੇ ਫਿਰ ਜਦੋਂ ਇਲੈਕਸ਼ਨ ਦੇ ਵਿੱਚ ਮੈਨੂੰ ਮੈਂਬਰ ਆਫ ਪਾਰਲੀਮੈਂਟ ਬਣਾਓ, ਮੈਂ ਤੁਹਾਡੇ ਕੋਲ ਆਵਾਂਗਾ ਜਿੱਥੇ ਤੁਹਾਨੂੰ ਮੇਰੀ ਲੋੜ ਹੋਏਗੀ।
ਕਿਉਂਕਿ ਤੁਹਾਨੂੰ ਲੱਗਦਾ ਜੀ ਕਿਤੇ ਨਾ ਕਿਤੇ ਲੋਕਾਂ ਦਾ ਵੀ ਕਸੂਰ ਆ? ਪਹਿਲਾਂ ਅਸੀਂ ਰੌਲਾ ਜ਼ਰੂਰ ਪਾਉਂਦੇ ਰਹਿੰਦੇ ਆ, ਪਰ ਜੇ ਇੱਕ ਚੰਗਾ ਬੰਦਾ ਆਉਂਦਾ ਉਹਨੂੰ ਅਸੀਂ ਅਣਦੇਖਿਆ ਜਿਹਾ ਕਰਕੇ ਮੁੜ ਕੇ ਕਹਿੰਦੇ ਲੈ ਆ ਦੂਜੇ ਨੇ ਤਾਂ ਕੋਈ ਕੀਤਾ ਨਹੀਂ।
ਹਾਂ ਹਾਂ
ਫਿਰ ਇਹਦੇ ਬਾਰੇ ਥੋੜਾ ਜਿਹਾ ਲੋਕਾਂ ਨੂੰ ਕਹੋ, ਅਵੇਅਰਨੈਸ ਦਿਓ ਵੀ ਭਾਈ ਮੁੜ ਕੇ ਬਲੇਮ ਨਹੀਂ ਕਰਨਾ, ਹੁਣ ਤੁਹਾਡੇ ਕੋਲੇ ਮੌਕਾ ਤੇ ਤੁਸੀਂ।
ਹਾਂ ਹਾਂ ਅੱਜ ਅੱਜ ਤੁਹਾਡੇ ਕੋਲ ਮੌਕਾ ਆ ਤੇ ਇੱਕ ਓਨੈਸਟ ਪਰਸਨ ਤੁਹਾਡੇ ਕਰਕੇ ਲੜ ਰਿਹਾ ਤੇ ਤੁਸੀਂ ਮੇਰਾ ਸਾਥ ਦਿਓ।
ਤੇ ਹੋਰ ਤੁਸੀਂ ਆਪਣੇ ਕੰਨੀਓ ਜਿਵੇਂ ਜਿਹੜੇ ਬਾਕੀ ਵੀ ਜੇ ਆਪਾਂ ਜਿਹੜੀ ਬਾਕੀ canada ਨੂੰ ਛੱਡ ਕੇ ਜੇ ਆਪਾਂ ਆਪਦੇ ਬਰੈਂਪਟੋਨੀਅਨਸ ਦੀ ਗੱਲ ਕੀਤੀ ਜਾਵੇ, ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਪਿੱਛੇ ਜਿਹੇ ਇੱਕ ਬਿੱਲ ਵੀ ਪਾਸ ਹੋਇਆ ਜੀ, ਜਿਹੜਾ ਆਪਣੇ ਵੀ ਰੈਂਟਲ ਪ੍ਰਾਪਰਟੀਆਂ ਦੇ ਉੱਪਰ ਵੀ ਉਹਦਾ ਬਿੱਲ ਲਿਆਂਦਾ ਜਾਏਗਾ, ਦੱਸੋ ਕਿੰਨੇ ਬੰਦੇ ਰਹਿੰਦੇ ਆ ਜੀ, ਹਰ ਸਾਲ ਲਾਇਸੈਂਸ ਲੈਣਾ, ਇਦਾਂ ਦੇ ਵਿੱਚ ਵੀ ਕੁਝ ਸੁਧਾਰ ਆ? ਕਿਉਂਕਿ ਗੌਰਮੈਂਟ ਮੇਰੇ ਹਿਸਾਬ ਨਾਲ ਹੋਰ ਚੀਜ਼ਾਂ ਤਾਂ ਦੇਖਦੀ ਨਹੀਂ, ਇਦਾਂ ਦੇ ਸ਼ਾਇਦ ਉਲਝਾ ਕੇ ਬੰਦਿਆਂ ਜਿਹਾਂ ਨੂੰ ਵੀ ਸਾਡੇ ਕੰਨੀ ਧਿਆਨ ਨਾ ਜਾਵੇ, ਸ਼ਾਇਦ ਇਦਾਂ ਦਾ ਕੁਝ ਤਾਂ ਲਿਆਉਂਦਾ ਜੀ।
ਉਹ ਦੇਖੋ, ਮਿਊਨਿਸਪਲ ਇਸ਼ੂ ਹੈਗੇ ਆ, ਕਿਉਂਕਿ ਮੈਂ ਇਲੈਕਸ਼ਨ ਲੜ ਰਿਹਾ ਫੈਡਰਲ ਵਾਸਤੇ।
ਹਾਂ ਹਾਂ ਹਾਂਜੀ ਹਾਂਜੀ।
ਜਿਹੜੇ ਫੈਡਰਲ ਇਸ਼ੂ ਹੋਏਗੇ ਉਹਨਾਂ ਬਾਰੇ ਮੈਂ ਲੋਕਾਂ ਦੀ ਫਾਈਟ ਕਰੂੰਗਾ, ਪਰ ਜਿਹੜੇ ਮਿਊਨਿਸਪਲ ਦੇ ਇਸ਼ੂ ਨੇ ਉਹ ਮੇਅਰ ਦੇ ਨਾਲ ਰਲ ਕੇ ਕੰਮ ਕਰਕੇ ਉਹ ਵੀ ਸੋਲਵ ਕਰਨ ਦੀ ਆਪਾਂ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਕਿਉਂਕਿ ਜੇ ਕਿਤੇ ਇੱਕ ਮੈਂਬਰੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਜ਼ਿੰਮੇਵਾਰੀ ਹੈ, ਜੇ ਆਪਾਂ ਫੈਡਰਲ ਨੂੰ ਦੇਖਿਆ ਜਾਵੇ, ਕਿਤੇ ਨਾ ਕਿਤੇ ਸਟੇਟ, ਕਿਤੇ ਨਾ ਕਿਤੇ ਆਪਣੇ ਸ਼ਹਿਰ ਨੂੰ ਸਾਂਭਣ ਦੀ ਵੀ ਤਾਂ ਹੈਗੀ ਆ ਜੀ, ਕਿਉਂਕਿ ਇਹ ਨਹੀਂ ਹੈਗਾ ਵੀ ਮੈਂਬਰ ਪਾਰਲੀਮੈਂਟ ਉੱਤੇ ਬੈਠ ਰਵੇ, ਥੱਲੜੇ ਬੰਦੇ ਗਲਤੀ ਫੈਸਲੇ ਲਈ ਜਾਣ।
ਹੈ that's right, that's ਚੱਲ ਚੱਲ ਸਾਨੂੰ ਰਲ ਕੇ ਕੰਮ ਕਰਨਾ ਚਾਹੀਦਾ। ਮਿਊਨਿਸਪਲ, ਪ੍ਰੋਵਿੰਸ਼ੀਅਲ ਤੇ ਫੈਡਰਲ ਨੂੰ ਕੰਮ ਕਰਕੇ ਇਕੱਠੇ ਕੰਮ ਕਰਾਂਗੇ ਤਾਂ ਅਸੀਂ ਸੁਧਾਰ ਲੈ ਕੇ ਆ ਸਕਦੇ ਹਾਂ।
ਸੋ ਧੰਨਵਾਦ ਬਾਬੂ ਜੀ।
Thank you.
ਤਾਂ ਹੋਪ ਆ ਜੀ ਤੁਸੀਂ ਜ਼ਰੂਰ ਆਪਾਂ ਮੈਂਬਰੀ ਪਾਰਲੀਮੈਂਟ, ਤੁਹਾਨੂੰ ਮੈਂਬਰ ਪਾਰਲੀਮੈਂਟ ਦੇਖਾਂਗੇ ਜੀ ਅਗਲੇ ਇਲੈਕਸ਼ਨਾਂ ਦੇ ਵਿੱਚ, ਔਰ ਇੱਥੇ ਤੁਹਾਨੂੰ ਅਸੀਂ ਘੇਰ ਲੈਣਾ ਵੀ ਜੇ ਲੋਕਾਂ ਨੇ ਕਿਹਾ ਵੀ ਬਾਬੂ ਜੀ ਮਿਲਦੇ ਨਹੀਂ ਤੇ ਫਿਰ ਤੁਹਾਨੂੰ
It's not, it's not, it's not going to happen. My phone number going to be same.
ਠੀਕ।
For last thirty years, same phone number, same phone number ਰਹੇਗਾ।
ਇੱਕ ਵਾਰੀ ਆਪਣਾ ਜਿਹੜਾ ਫੇਮਸ ਜਿਹੜਾ ਡਾਇਲੋਗ ਵੀ ਹਾਈ ਆਮ ਬੌਬ ਦੋਸਾਂਝ, ਉਹ
Hello, my name is Bob Dosanjh Singh. I'm running for your next member of parliament from Brampton East. Thank you.
Thank you.
Thank you.
Thank you, Bob.